ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ।
ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੈ ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੈ ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੈ ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੈ ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੈ ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੈ ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੈ ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੈ ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੈ ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੈ ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ।
ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੈ, ਘਟ ਘਟ ਸ਼ਬਦ ਸੁਭਾਖੈ। ਗੁਰ ਕੈ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ, ਨਾਨਕ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।